ਜੀ ਦੇਖ ਲਓ।
ਤੂੰ ਕੀ ਕਰਨਾ ਸੀ ਪੁੱਤ?
ਹੈ?
ਇਹਨਾਂ ਦੇ ਘਰੇ ਹੀ ਪਿਆ ਮੰਮੀ ਪੰਦਰਾਂ ਲੱਖ।
ਲੈ ਬਸ, ਤੁਹਾਡੇ ਘਰ ਹੀ ਅੱਗ ਲੱਗਦੀ ਆ, ਉੱਥੇ ਹੀ ਫੂਕਤਾ ਇਹਨੇ। ਇਹਨੇ ਕੀ ਕਰਾਉਣਾ ਸੀ?
ਸਾਡੇ ਘਰੇ ਕਿੱਥੇ ਦੇ ਪਿਆ ਹੈ?
ਕਿਉਂ ਦੱਸਾਂ? ਪ੍ਰੀਤ ਚੱਕ ਚੱਕ ਸਾਰਾ ਕੁਝ ਆਪਦੇ ਪੇਕਿਆਂ ਨੂੰ ਦੇਈ ਜਾਂਦੀ ਸੀ।
ਲੈ ਦੇਖਿਆ, ਉਹ ਉਹਦੇ ਪੇਕੇ ਨੂੰ ਕਮਾਉਂਦੀ ਸੀ, ਇਹ ਸਾਂਭ ਕੇ ਆਈ ਹੈਗੀ।
ਚੱਲ
ਇਹ ਦੋ ਸਿਆਣੀ ਨਹੀਂ ਮਿਲਦੀ ਤੁਹਾਨੂੰ ਕੋਈ।
ਚੱਲ ਮੰਮੀ ਜੀ, ਐ ਹੁੰਦਾ ਪਤਾ ਕੀ ਗੱਲ ਐ, ਘਰ 'ਚ ਦੋ ਭਾਂਡੇ ਹੁੰਦੇ ਨੇ, ਖੜਕਦੀ ਹੁੰਦੇ ਨੇ, ਆਪਦੇ ਆਪੇ ਠੀਕ ਹੋ ਜਾਣਗੇ ਜਦੋਂ ਨਿੱਕੇ ਨਿਆਣੇ ਹੋ ਗਏ।
ਦੋ ਭਾਂਡੇ ਜਿਹੜੇ ਉਹ ਦੋ ਭਾਂਡੇ ਸੀ, ਉਹਨਾਂ ਨੇ ਧੱਕੇ ਕਿਉਂ ਮਾਰੇ? ਤੁਸੀਂ ਇੱਕ ਵਾਰ ਮੈਨੂੰ ਪੁੱਛਣ ਤੱਕ ਨਹੀਂ ਆਏ।
ਦੇਖ ਦੇਖ ਭਾਗ ਸਿਆ, ਰਾਜੀ ਰਹਿ, ਗੁੱਸੇ ਰਹਿ, ਮੇਰੀ ਕੁੜੀ ਨਹੀਂ ਜਾਂਦੀ।
ਤੂੰ ਬਕਵਾਸ ਨਾ ਮਾਰ ਮੇਰੇ ਨਾਲ।
ਕਿ ਕਾਹਤੋਂ ਨਹੀਂ ਜਾਂਦੀ ਹੁਣ? ਐ ਨਾ ਐ ਕਿਉਂ ਕਰਦੇ ਜਦੋਂ ਅਸੀਂ ਆਏਗੇ ਲੈਣ ਵਾਸਤੇ ਜੀ?
ਨਾ ਨਾ, ਮੈਂ ਤਾਂ ਮੇਰੀ ਕੁੜੀ ਦਾ ਵਧੀਆ ਕਰੂੰਗੀ ਕਿਤੇ ਹੋਰ।
ਹੈ ਐ ਕਿਵੇਂ ਕਰੋਗੇ ਭਲਾ ਤੁਸੀਂ?
ਐ ਗੁਨਾਹ ਹੈ ਜੀ, ਐ ਕੁੜੀ ਦੂਜੀ ਵਾਰ।
ਇਹ ਤਾਂ ਇਹਦਾ ਪਾਪ ਹੈ।
ਕੋਈ ਗੁਨਾਹ ਨਹੀਂ ਹੈਗਾ।
ਹੈ ਸਰਬੀ,
ਨਾ ਤੂੰ ਵਿਚੋਲਾ ਰੱਖਿਆ।
ਸਰਬੀ, ਇਹਦਾ ਭਾਈ ਪਾਪ ਵਾਲੀ ਗੱਲ ਹੈ। ਦੇਖ, ਮੈਂ ਤੈਨੂੰ ਕਦੇ ਕੁਛ ਕਿਹਾ? ਤੈਨੂੰ ਨੈਣਾ ਪ੍ਰਕਾਰ ਦੀਆਂ ਮੈਂ ਚੀਜ਼ਾਂ ਲਿਆ ਲਿਆ ਦਿੰਦਾ ਸੀ। ਹੈ
ਹੋਰ ਕਿੱਥੇ ਕਰੋਗੇ ਜੀ ਤੁਸੀਂ?
ਤੁਸੀਂ ਸ਼ਰੀਕਾਂ ਪਿੱਛੇ ਲੱਗ ਕੇ ਮੈਨੂੰ ਘਰੋਂ ਕੱਢਿਆ ਨਾ, ਇੱਕ ਦਿਨ ਵੀ ਮੇਰੀ ਸਾਰ ਪੁੱਛੀ ਛੇ ਮਹੀਨਿਆਂ ਤੋਂ?
ਹੂੰ
ਮੈਂ ਬਿਮਾਰ ਆ, ਮੈਨੂੰ ਕੁਝ ਹੋਇਆ ਹੈ ਕਿ ਨਹੀਂ ਹੋਇਆ?
ਮੇਰੀ ਗੱਲ ਸੁਣੋ ਜੀ, ਮੈਂ
ਮੈਂ ਤਾਂ ਆਪ ਬਿਮਾਰ।
ਠੀਕ ਆ ਮੈਂ।
ਜੀਜਾ ਮੈਂ ਗੱਲ, ਮੇਰੀ ਗੱਲ ਸੁਣੋ ਮਾਤਾ ਜੀ, ਮਾਤਾ ਜੀ,
ਕਿਤੇ ਮਰਜ਼ੀ ਕਰੀਏ, ਤੂੰ ਦੱਸ ਕੀ ਲੈਣਾ ਹੈ?
ਤੁਸੀਂ ਤਾਂ ਆਪ ਬਾਹਰ ਘੁੰਮ ਕੇ ਆ ਗਏ ਹੋ, ਸਾਰਾ ਟੱਬਰ ਗਏ ਸੀਗੇ।
ਮਾ ਮੇਰੀ ਗੱਲ,
ਹਾਂ,
ਦੀਦੀ ਭਾਬੀ ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ ਸੁਣੋ ਜੀ। ਸਾਡੇ ਘਰੇ ਨਾ ਜੀ ਬੜਾ ਕੁਝ ਹੋਇਆ ਪਿਆ, ਮੇਰੀ ਭੈਣ ਬਿਮਾਰ ਹੈ ਜੀ, ਅਸੀਂ ਤਾਂ ਤਾਂ ਕਿਹਾ ਸੀ ਵੀ ਜਾਂਦੇ ਜਾਂਦੇ ਉਹਨੂੰ ਦੇਖ ਜੂ ਜੀ ਵਿਚਾਰੀ।
ਹਾਂ, ਬਿਮਾਰ ਹੈ।
ਗੱਲ ਸੁਣ ਬੇ, ਤੇਰੀ ਭੈਣ ਭਾਵੇਂ ਦੀ ਮਰ ਜੇ, ਅਸੀਂ ਤਾਂ ਮਕਾਨ ਵੀ ਨਹੀਂ ਜਾਂਦੇ ਉਹਦੇ ਹੀ।
ਕੀ ਹੈਗਾ ਓਏ?
ਜਦੋਂ ਕੋਈ ਮੇਰੀ ਧੀ ਨੂੰ ਨਹੀਂ ਪੁੱਛਦਾ, ਮੈਨੂੰ ਪੁੱਛ ਕੇ ਦੇਖ, ਮੇਰਾ ਕਾਲਜਾ ਫਟਦਾ।
ਫਿਰ ਹੁਣ ਮੰਮੀ ਜੀ ਕਿਵੇਂ ਕਰੀਏ ਭਲਾ ਫਿਰ ਆਪਾਂ ਹੁਣ?
ਮੇਰੀ ਗੱਲ ਸੁਣ ਲਓ, ਇੱਕ ਸ਼ਰਤ ਆ ਮੇਰੀ, ਜਾਂ ਤਾਂ ਉਸ ਘਰ ਦੇ ਵਿੱਚ ਉਹ ਰਹੂਗੀ ਜਾਂ ਮੇਰੀ ਧੀ।
ਹਾਂਜੀ,
ਐ ਭਲਾ ਕਿਵੇਂ ਹੋਊਗੀ ਜੀ ਗੱਲ? ਉਹ ਮੇਰਾ ਜਵਾਕ ਹੈ ਜੀ, ਜਵਾਕਾਂ ਵਾਂਗੂ ਗੋਦੀ ਚੱਕ ਚੱਕ ਪਾਲਿਆ ਹੋਇਆ ਮੈਂ।
ਤੇ ਧੱਕੇ ਮਾਰ ਕੇ ਵੀ ਉਹਨੇ ਹੀ ਕੱਢਿਆ ਹੈ। ਉਹਦਾ ਫਰਜ਼ ਨਹੀਂ ਸੀ ਬਣਦਾ, ਜਵਾਕ ਸੀ ਤਾਂ ਜਵਾਕਾਂ ਤਰ੍ਹਾਂ ਰਹਿੰਦਾ।
ਬਸ ਸਾਡਾ ਤਾਂ ਐਂਡ ਹੈ, ਮੈਂ ਤੇਰੇ ਨਾਲ ਨਹੀਂ ਕੁੜੀ ਤੋਰਨੀ।
ਫਿਰ ਮੇਰੇ ਨਾਲ ਤੋਰ ਦੋ ਜੀ, ਕੁੜੀ ਦਾ ਤੋਰ ਦੋ ਜੀ ਵਿਚਾਰੀ।
ਤੇ ਕਿਉਂ ਜਬਲੀਆਂ ਮਰੀ ਜਾਂਦਾ?
ਜੀਜਾ ਨੂੰ ਕਹੇ ਯਾਰ ਆਪਾਂ ਸਾਂਝੀ ਲੈ ਜਾਂਗੇ ਯਾਰ।
ਇਹ ਤਾਂ ਐਵੇਂ ਚਵਲਾ ਮਾਰਦਾ ਆ।
ਸਾਂਝੀ ਨੂੰ ਮੇਰਾ ਸਾਲਿਆ ਸਾਂਝੀ ਬਿੱਲੀ ਇਹ ਹੈ, ਬਹੂ ਤਾਂ ਮੇਰੀ ਆ ਇਹ।
ਓਏ ਬਹੂ ਤਾਂ ਤੇਰੀ।
ਕੱਢਿਆ ਹੈ। ਉਹਦਾ ਫਰਜ਼ ਨਹੀਂ ਸੀ ਬਣਦਾ, ਜਵਾਕ ਸੀ ਤਾਂ ਜਵਾਕਾਂ ਤਰ੍ਹਾਂ ਰਹਿੰਦਾ।
ਬਸ ਸਾਡਾ ਤਾਂ ਐਂਡ ਹੈ, ਮੈਂ ਤੇਰੇ ਨਾਲ ਨਹੀਂ ਕੁੜੀ ਤੋਰਨੀ।
ਫਿਰ ਮੇਰੇ ਨਾਲ ਤੋਰ ਦੋ ਜੀ, ਕੁੜੀ ਦਾ ਤੋਰ ਦੋ ਜੀ ਵਿਚਾਰੀ।
ਤੇ ਕਿਉਂ ਜਬਲੀਆਂ ਮਰੀ ਜਾਂਦਾ?
ਜੀਜਾ ਨੂੰ ਐਵੇਂ ਚਵਲਾ ਮਾਰਦਾ ਹੈ।
ਕਹ ਯਾਰ ਆਪਾਂ ਸਾਂਝੀ ਲੈ ਜਾਂਗੇ ਯਾਰ। ਸਾਂਝੀ ਨੂੰ ਮੇਰਾ ਸਾਲਿਆ ਸਾਂਝੀ ਬਿੱਲੀ ਇਹ ਹੈ, ਬਹੂ ਤਾਂ ਮੇਰੀ ਆ ਇਹ।
ਓਏ ਬਹੂ ਤਾਂ ਤੇਰੀ ਲੈ ਜਾਂਗੇ ਯਾਰ।
ਚਵਲਾ ਮਾਰਦਾ ਆ।
ਸਾਂਝੀ ਨੂੰ ਮੇਰਾ ਸਾਲਿਆ ਸਾਂਝੀ ਬਿੱਲੀ ਇਹ ਹੈ, ਬਹੂ ਤਾਂ ਮੇਰੀ ਆ ਇਹ।
ਓਏ ਬਹੂ ਤਾਂ ਤੇਰੀ, ਤੂੰ ਹਿਸਾਬ ਲਾ ਜਿਵੇਂ ਟਰੈਕਟਰ ਕਿਸੇ ਦਾ ਟਰਾਲੀ ਲੈ ਜਾਂਦਾ, ਘਰੇ ਜਾ ਕੇ ਗੁੱਲਾ ਕੱਢ ਲਿਓ, ਆਪਦਾ ਰੱਖ ਲਿਓ।
ਵੇ ਜਾਓ।
ਮੇਰੀ ਇੱਕ ਨਾਲੇ ਸ਼ਰਤ ਹੈ,
ਕਿਹੜੀ ਸ਼ਰਤ ਆ ਤੇਰੀ?
ਮੈਨੂੰ ਪ੍ਰੀਤ ਨਾ ਦਿਖੇ ਤੇ ਮੈਂ ਪ੍ਰੀਤ ਨੂੰ ਨਹੀਂ ਦਿਖਣਾ, ਘਰ ਅੱਡੋ ਅੱਡ ਹੋਣਾ ਚਾਹੀਦਾ।
ਚੱਲ ਭਾਈ, ਸੋਚ ਕੇ ਦੱਸ ਦਾਂਗੇ ਅਸੀਂ ਤੁਹਾਨੂੰ। ਆ ਜਾਓ, ਚੱਲੀਏ।
ਸੋਚ ਲਓ।
ਮੈਂ ਰਹਿ ਜਾਣਾ ਅੱਜ।
ਤੂੰ ਇੱਥੇ ਸਾਲਿਆ ਬੜੇ ਵੀ ਮੰਗੇਗਾ।
ਤੜਕੇ ਦੀ ਸੋਚ ਕੇ ਸੋਚ ਕੇ ਆ ਜੀ ਤੜਕੇ ਦੀ।
ਕੋਈ ਨਾ ਮੰਮੀ ਜੀ, ਸੋਚ ਕੇ ਦੱਸਦੇ ਆ।
ਹਾਂਜੀ।
ਐ
ਵੇ ਤੁਰਦਾ ਬਣ ਹੁਣ।
ਪਰ ਇੱਕ ਸਾਡੀ ਵੀ ਸ਼ਰਤ ਹੈ ਜੀ, ਜਿੰਨਾ ਤੱਕ ਅਸੀਂ ਸੋਚ ਕੇ ਨਹੀਂ ਆਉਂਦੇ ਜੀ, ਕੁੜੀ ਹੋਰ ਕਿਤੇ ਨਾ ਵਿਆਹਿਓ ਜੀ।
ਤੈਨੂੰ ਪੁੱਛ ਕੇ ਵਿਆਹੁਣੀ ਆ?
ਆ ਜਾ। ਆਇਆ, ਆ ਜਾ ਓਏ।
ਰਹਿ ਕਰਕੇ ਦੱਸ ਦੋ, ਜਾਓ।
ਬਾਲਣੀ ਨਹੀਂ ਆਉਂਦੀ ਇਹਨੂੰ।
ਆ ਜਾ ਹੁਣ।
ਆਏ ਫਿਰ ਅਸੀਂ ਕੇਸ ਵੀ ਕਰ ਦਾਂਗੇ ਜੀ, ਹੁਣ ਸਾਡੇ ਵੀ ਐਡਵੋਕੇਟ ਜਾਣਦੇ ਨੇ ਸਾਨੂੰ।
ਚੱਲ ਜਾ।
ਵੇ ਤੂੰ ਤੁਰਦਾ ਹੁੰਨਾ ਕਿ ਨਹੀਂ?
ਤੂੰ ਆ ਜਾ ਹੁਣ।
ਤੂੰ
ਆ
ਕੇਸ ਸਾਨੂੰ ਵੀ ਕਰਨੇ।
ਤੇ ਕੇਸ ਕਰਾਵਾਂ।
ਆ ਜਾ ਯਾਰ, ਐ ਹੁਣ ਅੱਡ ਹੋਣਾ ਸੌਖਾ ਪਿਆ ਕਿਤੇ? ਹੈ ਗੋਦੀ ਚੱਕ ਚੱਕ ਕੇ ਬਾਗ ਪਾਲਿਆ ਹੋਇਆ, ਤੀਵੀਂ ਵਿੱਚ ਲਾ ਕੇ ਅੱਡ ਹੋਊਂਗਾ ਮੈਂ।
ਆਏ ਕਿਵੇਂ ਉਹ ਕਰ ਦੇਣਗੇ? ਤੈਨੂੰ ਮੈਂ ਕਹੀ ਜਾਂਦਾ ਸੀ ਮੇਰੇ ਨਾਲ ਤੋਰ ਦਿੰਦੇ ਕੁੜੀ।
ਤੂੰ ਮੇਰਾ ਸਾਲਿਆ ਉੱਥੇ ਆਸ਼ਕਿਆ ਮਰੀ ਜੰਨੇ, ਬੇਇੱਜ਼ਤੀ ਕਰਾ ਕੇ ਰੱਖਤੀ।
ਜਾਂਦੀ ਵਾਰ ਦੇਖ ਲਊ ਮੈਂ।
ਓਏ ਆ ਜਾ ਹੁਣ, ਮੇਰਾ ਸਾਲਿਆ ਬੱਕਲੀਆਂ ਪਵਾ ਕੇ ਆਵੇਂਗਾ।